ਨਜਾਇਜ਼ ਬੰਦਾ ਦੇ ਚਲਦੇ ਪਤਨੀ ਨੇ ਆਪਣੇ ਫੌਜੀ ਪਤੀ ਨੂੰ ਆਪਣੇ ਹੀ ਪ੍ਰੇਮੀ ਕੋਲ ਮਰਵਾਇਆ ਘਟਨਾ ਬਲਬਾਬਕਾਲਾ ਦੀ ਹੈ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਜਾਂਚ ਸ਼ੁਰੂ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਪ੍ਰਤਾਪ ਸਿੰਘ ਜੀ ਕੀ ਘਟਨਾ ਕਰਮ ਆਪ ਰਿਆ ਜੀ ਘਟਨਾ ਕਰਮ ਜੀ ਰਾਤੀ 8:30 ਵਜੇ ਮਤਲਬ ਦੋ ਬੰਦੇ ਆਏ ਮਤਲਬ ਜੀ ਉਹਨਾਂ ਨੇ ਉਹਦਾ ਗਲ ਕੁੱਟ ਕੇ ਨੂੰ ਮਾਰਤਾ ਜੀ ਗਲ ਕੁੱਟ ਕੇ ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਾ ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ ਕੀ ਦੱਸਿਆ ਗਿਆ ਕਿ ਡੈਡੀ ਨੂੰ ਦੋ ਬੰਦੇ ਆਏ ਨੇ ਮਾਰਤਾ ਗਲ ਘੁੱਟ ਕੇ ਤੁਹਾਨੂੰ ਕਿਵੇਂ ਸ਼ੱਕ ਜਿਹੜਾ ਪਿਆ ਹੈ ਸ਼ੱਕ ਪਿਆ ਜੀ ਮਤਲਬ ਕਿਉਂਕਿ ਸਾਡੀ ਭੈਣ ਨੇ ਮਤਲਬ ਉਹਨਾਂ ਨੂੰ ਛਡਾਇਆ ਨਹੀਂ ਜੀ ਮਤਲਬ ਮਤਲਬ ਉਹਨਾਂ ਨੇ ਮਤਲਬ ਉਹ ਛਡਾਇਆ ਨਹੀਂ ਗੁੱਡੀ ਸਾਡੀ ਆਂਦੀ ਰਹੀ ਕਿ ਮਤਲਬ ਡੈਡੀ ਨੂੰ ਮਾਰਨ ਲੱਗਾ ਤੇ ਉਹਨੇ ਗੁੱਡੀ ਨੂੰ ਉਹਨੇ ਅੱਗੇ ਜਾਣਤਾ ਹਾਂਜੀ ਬੰਦੇ ਬਾਅਦ ਵਿੱਚ ਕੈਮਰਾ 'ਚ ਨਿਕਲੇ ਤਾਂ ਉਹਨਾਂ ਦੀ ਪਛਾਣਾਂ ਨੂੰ ਆ ਗਈ ਬੰਦੇ ਕਿੱਥੋਂ ਫੜੇ ਕੋਈ ਇਹ ਫਰੋਜ਼ਪੁਰੋਂ ਫੜੇ ਜੀ ਮਲੇ ਚੁੱਪ ਚੁਕੇ ਹਾਂਜੀ ਟ੍ਰੇਨ ਤੇ ਚੱਲ ਗਏ ਜੀ ਬਾ ਚੋ ਕੀ ਉਮੀਦ ਰੱਖਦੇ ਆ ਜਿਹੜਾ ਕਿ ਇਨੀ ਜਲਦੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਇਹ ਜੀ ਇਹਨਾਂ ਮਤਲਬ ਇਹਨਾਂ ਦੀ ਬਹੁਤ ਵਧੀਆ ਗੱਲ ਹੈ ਉਸੇ ਵੇਲੇ ਨਾ ਨਾਲ ਸਾਡੇ ਚੱਲੇ 6-7 ਪੁਲਿਸ ਮਲਾਜ਼ਮ ਸਾਡੇ ਨਾਲ ਗਏ ਜੀ ਐਸ ਐਚਓ ਬਿਆਸ ਹੀ ਨਾਲ ਜੀ ਇਹਨਾਂ ਨੇ ਨੰਬਰ ਤੇ ਉਹਦੇ ਟ੍ਰੇਸ ਕਰਕੇ ਤੇ ਉਹਦੋਂ ਫੜ ਲਏ ਮਤਲਬ ਉਮੀਦ ਰੱਖਦੇ ਆ ਪੁਲਿਸ ਤੋਂ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਬਹੁਤ ਥੱਕਿਆ ਆਈ ਉਹਨਾਂ ਨੂੰ ਬੰਦਾ ਬਿਲਕੁਲ ਸਹੀ ਜਿਹੜਾ ਮਾਰਿਆ ਗਿਆ ਜੀ ਕਿੰਨੀਆਂ ਨੌਕਰੀਆਂ ਦੱਸ ਰਹੇ ਕਿ ਹਾਂਜੀ ਦੂਜੀ ਨੌਕਰੀ ਕਰਨ ਰਿਹਾ ਹੈ ਜੀ ਫਰਵਿਲ ਕੇ ਰਿਟਾਇਰਮੈਂਟ ਹੀ ਹੈ ਮਤਲਬ ਕਾਫੀ ਇਸਦੇ ਵੀ ਵੱਡੀ ਉਮਰ ਹੈ ਹਾਂਜੀ 42 41 ਸਾਲੀ ਕੱਲ ਦੇਰ ਰਾਤ ਮੁਖਫਸਾ थाना ਬਿਆਸ ਨੂੰ ਸਰਦਾਰ ਪ੍ਰੇਮ ਸਿੰਘ ਪੁੱਤਰ ਸਰਦਾਰ ਕਰਮ ਸਿੰਘ ਵਾਸੀ ਬਾਲੀਆ ਮੰਜਪੁਰ ਨੇ ਇੱਕ ਬਿਆਨ ਤਹਿਰੀਰ ਕਰਾਇਆ ਜਿਸ ਮੁਤਾਬਕ ਉਹਨਾਂ ਦੇ ਲੜਕੇ ਸੁਖਦੇਵ ਸਿੰਘ ਦਾ ਕਤਲ ਉਹਨਾਂ ਦੀ ਹੀ ਨੂੰ ਅਤੇ ਦੋ ਸਹਿ ਦੋਸ਼ੀਆਂ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਬਾਬੋਕ ਕਾਲਾ ਸਾਹਿਬ ਵਿਖੇ ਉਹਨਾਂ ਦੇ بیٹے ਦੇ ਘਰ ਹੀ ਕਰ ਦਿੱਤਾ ਸੀਗਾ ਇਸ ਮੁਤਾਬਕ ਥਾਣਾ ਬਿਆਸ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤੁਰੰਤ ਐਕਸ਼ਨ ਕਰਦੇ ਹੋਏ ਮਾਨਯੋਗ ਡੀਆਈਜੀ ਸਾਹਿਬ ਬਾਰਡਰਿੰਗ ਸ਼੍ਰੀ ਸਤਿੰਦਰ ਸਿੰਘ ਜੀ ਆਈਪੀਐਸ ਜਿਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਰਦਾਰ ਚਰਨਜੀਤ ਸਿੰਘ ਸੋਹਲ ਆਈਪੀਐਸ ਐਸਐਸਪੀ ਸਾਹਿਬ ਅੰਮ੍ਰਿਤਸਰ ਵਿਖਾਤੀ ਜੀ ਦੇ ਆ ਗਾਈਡਲਾਈਨਸ ਦੇ ਮੁਤਾਬਕ ਕੰਮ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਇਸ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਮੁਕੱਦਮਾ ਦੇ ਤਿੰਨਾਂ ਦੋਸ਼ੀਆਂ ਨੂੰ ਹੀ ਥੋੜੇ ਹੀ ਸਮੇਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਪਰ ਅੱਜ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅਮਰਸਰ ਤੋਂ ਚੀਫ ਰਿਪੋਰਟਰ ਪੰਕਜ ਬੋਬੀ ਦੀ ਖਾਸ ਰਿਪੋਰਟ ਆਈਬੀਐਨ 7 ਖਬਰਨਾਮਾ ਹਰ ਖਬਰ ਸੱਚ ਦੇ ساتھ